ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ, ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਜਾਪ ਕਰਨ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਆਓ ਅੱਜ ਦਾ ਹੁਕਮਨਾਮਾ ਸਾਹਿਬ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰੇ ਤੋਂ ਲਾਈਵ ਸਰਵਣ ਕਰੀਏ। ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪੋ ਆਪੋ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੀਏ। ਧਨਾਸਰੀ ਮਹੱਲਾ ਤੀਜਾ। ਧਨਾਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਨਾਮ ਧਨ ਨਿਰਮਲ ਅਤਿ ਅਪਾਰਾ, ਗੁਰ ਕੈ ਸ਼ਬਦ ਭਰੇ ਭੰਡਾਰਾ। ਮਹਾਰਾਜ ਜੀ ਕਹਿੰਦੇ ਪਰਮ ਬੇਅੰਤ ਅਤੇ ਪਵਿੱਤਰ ਹੈ ਵਾਹਿਗੁਰੂ ਦੇ ਨਾਮ ਦੀ ਦੌਲਤ। ਨਾਮ ਰੂਪੀ ਜਿਹੜੀ ਦੌਲਤ ਆ ਨਾ, ਉਹ ਪਰਮ ਬੇਅੰਤ ਅਤੇ ਪਵਿੱਤਰ ਹੈ ਨਾਮ ਦੀ ਦੌਲਤ। ਕਾਂਸੀ ਤਾਂਬੇ ਦਾ ਵਪਾਰ ਲੋਕੀ ਕਰਦੇ ਨੇ, ਸਾਧੂਆਂ ਨੇ ਨਾਮ ਵਣਜਿਆ। ਰੱਬ ਦੇ ਪਿਆਰੇ ਸਾਧੂ ਨੇ ਜਿਹੜੇ, ਉਹ ਨਾਮ ਦਾ ਵਣਜ ਕਰਦੇ ਨੇ, ਭਾਵ ਕਿ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ।
ਗੁਰਮੁਖ ਪਿਆਰਿਓ, ਨਾਮ ਰੂਪੀ ਦੌਲਤ ਇਕੱਤਰ ਕਰਦੇ ਨੇ। ਮਾਇਆ ਬਹੁਤ ਕੁਝ ਹੈ, ਮਾਇਆ ਬਹੁਤ ਕੁਝ ਹੈ, ਪਰ ਸਭ ਕੁਝ ਵੀ ਨਹੀਂ ਹੈ। ਇਹਦੇ ਉੱਪਰ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਜੇ ਮਾਇਆ ਕੋਲ ਹੈ, ਪੈਸੇ ਕੋਲ ਹਨ, ਜੇ ਨਾਮ ਨਹੀਂ ਨਾ ਹੈ, ਤਾਂ ਗੁਰਮੁਖ ਪਿਆਰਿਓ ਸ਼ਾਂਤੀ ਨਹੀਂ ਹੈ। ਆਖੋ ਸਤਨਾਮ। ਜੇ ਮਾਇਆ ਕੋਲ ਆ, ਨਾਮ ਨਹੀਂ ਹੈ, ਤਾਂ ਸ਼ਾਂਤੀ ਨਹੀਂ ਹੈ। ਜੇ ਨਾਮ ਸਾਡੇ ਕੋਲ ਹੈ, ਨਾਮ ਜਪਦੇ ਆ, ਨਾਮ ਸਿਮਰਨ, ਦੌਲਤ ਇਕੱਤਰ ਕਰਦੇ ਆ, ਤਾਂ ਗੁਰਮੁਖ ਪਿਆਰਿਓ ਸਭ ਕੁਝ ਹੈ। ਨਾਮ ਦੀ ਬਰਕਤਾਂ ਨੇ ਭਾਈ। ਨਾਮ ਜਿੱਥੇ ਬੈਠ ਕੇ ਜਪ ਲਓਗੇ, ਉੱਥੇ ਹੀ ਚੜ੍ਹਦੀ ਕਲਾ ਹੋ ਜਾਣੀ ਆ। ਰਾੜਾ ਸਾਹਿਬ ਦੀ ਧਰਤੀ ਨੂੰ ਕੌਣ ਨਹੀਂ ਜਾਣਦਾ? ਸਾਰੀ ਦੁਨੀਆ ਜਾਣਦੀ ਆ। ਕੀ ਤੀ ਉੱਥੇ? ਜੰਗਲ ਸੀ ਇੱਕ, ਜਿਵੇਂ ਤਪੋਵਨ ਢੱਕੀ ਸਾਹਿਬ ਦੀ ਧਰਤੀ ਹੈ ਨਾ, ਇਸ ਤਰ੍ਹਾਂ ਜੰਗਲ ਸੀ। ਬਹਿ ਗਏ ਮਹਾਂਪੁਰਖ ਆ ਕੇ ਜੰਗਲ ਦੇ ਵਿੱਚ। ਦੇਖ ਲਓ, ਜੰਗਲਾਂ ਦੇ ਵਿੱਚ ਮੰਗਲ ਲਾ ਦਿੱਤੇ। ਰਾੜਾ ਸਾਹਿਬ ਕਿੱਡਾ ਸਥਾਨ ਆ ਬਣਾ ਦਿੱਤਾ ਗੁਰਮੁਖ ਪਿਆਰਿਓ, ਕਿੱਡੀ ਚੜ੍ਹਦੀ ਕਲਾ। ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਸ਼ ਢੱਕੀ ਦੇ ਵਿੱਚ ਬੈਠੇ ਨੇ ਨਾ, ਲੱਖਾਂ ਹੀ ਲੋਕੀ ਨਤਮਸਤਕ ਹੁੰਦੇ ਨੇ। ਕੌਣ ਨਹੀਂ ਉਹਨਾਂ ਨੂੰ ਜਾਣਦਾ? ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਆ। ਕਿੱਡੀ ਮਹਾਨ ਹਸਤੀ ਆ। ਤਾਂ ਗੁਰਮੁਖ ਪਿਆਰਿਓ, ਲਾਹੌਰਾਂ ਸਾਹਿਬ ਦੀ ਗੱਲ ਕਰ ਲਈਏ, ਇੱਥੇ ਵੀ ਢੱਕ ਪਲਾਹ ਹੁੰਦੇ ਸੀ, ਜੰਗਲ ਹੁੰਦਾ ਸੀ। ਰੱਬ ਦੇ ਪਿਆਰੇ ਜੰਗਲ ਦੇ ਵਿੱਚ ਬਹਿ ਗਏ। ਲਾਹੌਰਾਂ ਸਾਹਿਬ ਜਾ ਕੇ ਦੇਖੋ, ਕਿੱਡੀ ਧਰਤੀ ਨਗਰੇ ਵਸਾਇਆ ਹੋਇਆ ਗੁਰਮੁਖ ਪਿਆਰਿਓ। ਮੋਹਾਲੀ ਦੀ ਗੱਲ ਕਰ ਲਈ, ਆਪਣੇ ਨੇੜੇ ਨੇੜੇ ਨਹੀਂ ਜਿਨ੍ਹਾਂ ਦੇ ਮੈਂ ਨਾਮ ਲੈਣਾ। ਮੋਹਾਲੀ ਕਿੱਡਾ ਸਥਾਨ ਬਣਾ ਦਿੱਤਾ ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ। ਮੋਹਾਲੀ ਬੈਠੇ, ਇੱਥੇ ਕਿੱਡਾ ਸਥਾਨ ਆ। ਤਪਾ ਦਰਾਜ ਬੈਠੇ, ਉੱਥੇ ਕਿੱਡਾ ਸਥਾਨ ਆ। ਜਿੱਥੇ ਵੀ ਰੱਬ ਦੇ ਪਿਆਰੇ ਬਹਿ ਜਾਂਦੇ ਨੇ ਨਾ, ਨਾਮ ਜਪਣ ਵਾਲੀਆਂ ਰੂਹਾਂ, ਬੰਦਗੀ ਵਾਲੀਆਂ ਰੂਹਾਂ, ਉੱਥੇ ਜੰਗਲਾਂ ਦੇ ਵਿੱਚ ਮੰਗਲ ਲੱਗ ਜਾਂਦੇ ਨੇ। ਆਖੋ ਸਤਨਾਮ। ਚੜ੍ਹਦੀ ਕਲਾ ਹੋ ਜਾਂਦੀ ਹੈ ਉੱਥੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਹੋ ਜਾਂਦੀਆਂ ਨੇ, ਲੱਖਾਂ ਹੀ ਲੋਕੀ ਪਿਆਰ ਕਰਨ ਲੱਗ ਜਾਂਦੇ ਨੇ। ਪਰ ਜਿੱਥੇ ਪਿਆਰ ਕਰਨ ਵਾਲੇ ਨੇ ਨਾ, ਉੱਥੇ ਗੁਰਮੁਖ ਪਿਆਰੇ ਵਿਰੋਧੀ ਵੀ ਖੜ੍ਹੇ ਹੋ ਜਾਂਦੇ ਨੇ। ਆਖੋ ਸਤਨਾਮ। ਜਿੱਥੇ ਫੁੱਲ ਆ ਨਾ, ਉੱਥੇ ਕੰਡੇ ਵੀ ਨਾਲ ਨੇ। ਇਹ ਹੁਣ ਦੀ ਉਹ ਨਹੀਂ ਹਨ, ਇਹ ਪੁਰਾਣੇ ਸਮੇਂ ਦੇ ਹੀ ਚੱਲਦੇ ਆਉਂਦੇ ਨੇ। ਕੀ ਕਸੂਰ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ? ਪਹਾੜੀ ਰਾਜਿਆਂ ਦੇ ਨਾਲ ਕੀ ਉਹਨਾਂ ਨੇ ਵਿਗਾੜਿਆ ਸੀ? ਪਰ ਚੜ੍ਹਦੀ ਕਲਾ ਨਹੀਂ ਦੇਖੀ ਜਾਂਦੀ। ਤਾਂ ਗੁਰਮੁਖ ਪਿਆਰਿਓ, ਉਹ ਰਾਜੇ ਚਾਹੁੰਦੇ ਸਨ ਇਹ ਸਾਧੂ ਨੇ ਤੇ ਸਾਧੂ ਬਣ ਕੇ ਰਹਿਣ, ਇਹ ਨਗਾਰਾ ਨਾ ਵਜਾਉਣ, ਇਹ ਹਾਥੀ ਘੋੜੇ ਨਾ ਰੱਖਣ, ਇਹ ਕਲਗੀ ਨਾ ਲਾਉਣ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਰਾਜਿਓ, ਕਲਗੀ ਵੀ ਲਾਵਾਂਗਾ, ਸ਼ਸਤਰ ਵੀ ਰੱਖਾਂਗਾ, ਹਾਥੀ ਵੀ ਰੱਖਾਂਗਾ, ਘੋੜੇ ਵੀ ਰੱਖਾਂਗਾ ਤੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਰੱਖਾਂਗਾ। ਜਿਹੜਾ ਜ਼ੋਰ ਲਾਣਾ ਤੁਸੀਂ ਲਾ ਲਓ। ਤਾਂ ਗੁਰਮੁਖ ਸੱਚੇ ਪਾਤਸ਼ਾਹ ਮਹਾਰਾਜ ਜੀ, ਗੁਰਮੁਖ ਪਿਆਰਿਓ, ਇਸੇ ਗੱਲਾਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਉਹ ਪਹਾੜੀ ਲੋਕ ਈਰਖਾ ਕਰਦੇ ਸਨ। ਰੱਬ ਦੇ ਪਿਆਰੇ ਨਾਮ ਦਾ ਵਣਜ ਕਰਦੇ ਨੇ, ਉਹ ਨਹੀਂ ਕਿਸੇ ਨੂੰ ਕੁਝ ਕਹਿੰਦੇ। ਕਹਿੰਦੇ ਤਿੰਨ ਚੀਜ਼ਾਂ ਤੋਂ ਡਰ ਕੇ ਰਹੀਏ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ? ਸੱਪ ਨੂੰ ਕਦੇ ਛੇੜੀਏ ਨਾ, ਸੱਪ ਤੋਂ ਦੂਰ ਰਹੀਏ, ਲੰਘ ਜੋ ਚੁੱਪ ਕਰਕੇ ਜੇ ਬੈਠਾ ਹੈ। ਜੇ ਛੇੜੋਗੇ ਨਾ, ਸੱਪ ਦਾ ਡੰਗਿਆ ਬੰਦਾ ਬਚਦਾ ਨਹੀਂ ਹੈ। ਆਖੋ ਸਤਨਾਮ। ਜੇ ਸ਼ੇਰ ਬੈਠਾ ਹੈ, ਸ਼ੇਰ ਦੇ ਕੋਲੋਂ ਦੀ ਲੰਘ ਜੋ, ਛੇੜੋ ਨਾ। ਜੇ ਛੇੜੋਗੇ ਨਾ, ਤਾਂ ਉਹਨੇ ਖਾ ਜਾਣਾ, ਛੱਡਣਾ ਨਹੀਂ ਹੈ। ਰੱਬ ਦੇ ਪਿਆਰਿਆਂ ਨੂੰ ਵੀ ਨਾ ਛੇੜੋ। ਗੁਰਮੁਖ ਪਿਆਰਿਓ, ਉਹਨਾਂ ਨੇ ਕਿਸੇ ਦੇ ਡਾਂਗ ਨਹੀਂ ਮਾਰਨੀ ਹੁੰਦੀ, ਉਹ ਕਿਸੇ ਦਾ ਵੈਰ ਵਿਰੋਧ ਨਹੀਂ ਕਰਦੇ ਹੁੰਦੇ। ਉਹਨਾਂ ਦੇ ਤਾਂ ਬਚਨ ਕਾਫੀ ਹੁੰਦੇ ਨੇ। ਆਖੋ ਸਤਨਾਮ। ਕਿਉਂ ਬਈ? ਮਹਾਰਾਜ ਜੀ ਕਹਿੰਦੇ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਜਿਹੜੇ ਸਾਧਨਾ ਕਰਦੇ ਨੇ, ਰੱਬ ਦੀ ਭਗਤੀ ਕਰਦੇ ਨੇ, ਉਹ ਭਾਵੇਂ ਕੋਈ ਵੀ ਆ, ਜਿਹੜੇ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦੀ ਰਸਨਾ ਤੇ ਵਾਹਿਗੁਰੂ ਪਰਮੇਸ਼ਰ ਦਾ ਵਾਸਾ ਹੋ ਜਾਂਦਾ ਹੈ। ਜਿਹਨੂੰ ਫਿਰ ਬਚਨ ਕਰ ਦਿੰਦੇ ਨੇ ਨਾ, ਉਹ ਪੂਰਾ ਹੋ ਜਾਂਦਾ ਹੈ। ਆਖੋ ਸਤਨਾਮ। ਉਹ ਵਚਨ ਪੂਰਾ ਹੋ ਜਾਂਦਾ ਹੈ।
ਨਾਮ ਦਾ ਖਜ਼ਾਨਾ ਇਕੱਠਾ ਕਰਦੇ ਨੇ ਸਾਧੂ, ਦੁਨਿਆਵੀ ਕੰਮ ਤੋਂ ਰਹਿਤ ਹੁੰਦੇ ਨੇ। ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਬਾਣੀ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਜਿਹੜੇ ਬ੍ਰਹਮ ਗਿਆਨੀ ਨੇ ਉਹ ਨਹੀਂ ਕੋਈ ਕੰਮ ਕਰਦੇ, ਉਹ ਨਹੀਂ ਕੋਈ ਧੰਦਾ ਕਰਦੇ, ਉਹ ਤਾਂ ਨਾਮ ਦਾ ਖਜ਼ਾਨਾ ਇਕੱਠਾ ਕਰਦੇ ਨੇ। ਆਖੋ ਸਤਨਾਮ। ਨਾਮ ਦੇ ਖਜ਼ਾਨੇ ਨਾਲ ਉਹ ਆਪਣਾ ਪਾਰ ਉਤਾਰਾ ਕਰਦੇ ਨੇ ਤੇ ਹੋਰਾਂ ਦਾ ਵੀ ਕਰਦੇ ਨੇ। ਮਹਾਰਾਜ ਜੀ ਕਹਿੰਦੇ, ਆਪ ਜਪੋ ਅਵਰਾ ਨਾਮ ਜਪਾਵੋ। ਜਿਹੜਾ ਔੜਾ ਆਪੇ ਨਹੀਂ ਨਾਮ ਜਪੇਗਾ, ਉਹ ਦੂਸਰੇ ਨੂੰ ਕੀ ਜਪਾਏਗਾ? ਆਖੋ ਸਤਨਾਮ। ਜਿਹਨੇ ਆਪ ਰਹਿਤ ਮਰਯਾਦਾ ਨਹੀਂ ਰੱਖਣੀ, ਉਹ ਦੂਸਰੇ ਨੂੰ ਕੀ ਰੱਖੇਗਾ? ਉਹ ਨਹੀਂ ਰੱਖੇਗਾ। ਪਰ ਰੱਬ ਦੇ ਨਾਮ ਦਾ ਖਜ਼ਾਨਾ, ਦੌਲਤ, ਮਹਾਰਾਜ ਜੀ ਕਹਿੰਦੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਇਕੱਠੀ ਕਰਨੀ ਚਾਹੀਦੀ ਹੈ। ਨਾਮ ਦੇ ਵਿੱਚ ਹੀ ਸਾਰੀਆਂ ਬਰਕਤਾਂ ਨੇ। ਆਓ ਅੱਗੇ ਮਹਾਰਾਜ ਜੀ ਕਹਿੰਦੇ, ਗੁਰ ਕੈ ਸ਼ਬਦ ਭਰੇ ਭੰਡਾਰਾ। ਗੁਰਾਂ ਦੀ ਬਾਣੀ ਰਾਹੀਂ ਬੰਦੇ ਇਸ ਦੇ ਪਰਿਪੂਰਨ ਖਜ਼ਾਨੇ ਪ੍ਰਾਪਤ ਕਰ ਲੈਂਦੇ ਨੇ। ਫਿਰ ਉਹ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਗੁਰਬਾਣੀ ਰਾਹੀਂ, ਨਾਮ ਸਿਮਰਨ ਰਾਹੀਂ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਪੂਰਨ ਭਰੇ ਖਜ਼ਾਨੇ ਨੇ ਨਾ, ਉਹ ਪ੍ਰਾਪਤ ਕਰ ਲੈਂਦੇ ਨੇ। ਆਖੋ ਸਤਨਾਮ। ਆਓ ਅੱਗੇ ਕੀ ਕਹਿੰਦੇ ਨੇ? ਨਾਮ ਧਨ ਬਿਨ ਹੋਰ ਸਭ ਬਿਖ ਜਾਣਾ, ਮਾਇਆ ਮੋਹ ਜਲੈ ਅਭਿਮਾਨ। ਮਹਾਰਾਜ ਜੀ ਕਹਿੰਦੇ, ਨਾਮ ਦੇ ਬਗੈਰ ਹੋਰ ਸਾਰਿਆਂ ਧਨ ਪਦਾਰਥਾਂ ਨੂੰ ਜ਼ਹਿਰ ਸਮਝ, ਧਨ ਪਦਾਰਥਾਂ ਨੂੰ ਜ਼ਹਿਰ ਸਮਝ। ਅਭਿਮਾਨੀ ਪੁਰਸ਼ ਸੰਸਾਰੀ ਮਮਤਾ ਦੀ ਅੱਗ ਵਿੱਚ ਸੜਦਾ ਹੈ। ਜਿਹੜਾ ਅਭਿਮਾਨੀ ਆ ਨਾ, ਮਾਇਆ ਦੇ ਨਾਲ ਮੋਹ ਕਰਦਾ, ਮਹਾਰਾਜ ਜੀ ਕਹਿੰਦੇ ਉਹ ਪੁਰਸ਼ ਸੰਸਾਰੀ ਮਮਤਾ ਦੀ ਅੱਗ ਵਿੱਚ ਸੜਦਾ ਹੈ। ਗੁਰਮੁਖ ਹਰ ਰਸ ਚਾਖੈ, ਸਦਾ ਤਿਸ ਸਦਾ ਆਨੰਦ ਹੋਵੈ ਦਿਨ ਰਾਤੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਾਂ ਦੇ ਰਾਹੀਂ ਕੋਈ ਬਿਰਲਾ ਹੀ ਹਰੀ ਦੇ ਅੰਮ੍ਰਿਤ ਨੂੰ ਮਾਣਦਾ ਹੈ, ਹਰੀ ਦੇ ਅੰਮ੍ਰਿਤ ਨੂੰ ਮਾਣਦਾ ਹੈ, ਨਾਮ ਦਾ ਰਸ ਲੈਂਦਾ ਹੈ। ਮਹਾਰਾਜ ਜੀ ਕਹਿੰਦੇ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਦਿਨ ਰਾਤ ਉਹ ਹਮੇਸ਼ਾ ਖੁਸ਼ੀ ਵਿੱਚ ਰਹਿੰਦਾ, ਦਿਨ ਰਾਤ ਉਹ ਹਮੇਸ਼ਾ ਖੁਸ਼ੀ ਦੇ ਵਿੱਚ ਰਹਿੰਦਾ ਹੈ। ਪੂਰਨ ਚੰਗੇ ਕਰਮਾਂ ਰਾਹੀਂ ਨਾਮ ਪਾਇਆ ਜਾਂਦਾ ਹੈ। ਨਾਮ ਹਰੇਕ ਨੂੰ ਨਹੀਂ ਮਿਲਦਾ ਭਾਈ। ਪੂਰਨ ਚੰਗੇ ਕਰਮ ਪ੍ਰਾਪਤ ਹੋਣ ਤਾਂ ਨਾਮ ਦੀ ਪ੍ਰਾਪਤੀ ਹੁੰਦੀ ਆ। ਪੂਰਨ ਚੰਗੇ ਕਰਮਾਂ ਤੋਂ ਬਿਨਾਂ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਬੈਠਿਆ ਜਾਂਦਾ। ਤੁਸੀਂ ਸੰਗਤਾਂ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਹੋ, ਫੇਸਬੁੱਕ, ਯੂਟਿਊਬ ਦੇ ਉੱਪਰ ਲਾਈਵ ਗੁਰਬਾਣੀ ਸਰਵਣ ਕਰ ਰਹੇ ਹੋ, ਇਹ ਪੂਰਨ ਕਰਮਾਂ ਤੋਂ ਬਿਨਾਂ ਨਹੀਂ ਸੁਣੀ ਜਾਂਦੀ। ਜਦੋਂ ਪੂਰਨ ਕਰਮ ਹੋਣ, ਚੰਗੇ ਕਰਮ ਹੋਣ, ਫਿਰ ਗੁਰਮੁਖ ਪਿਆਰਿਓ, ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੈਠਿਆ ਜਾਂਦਾ, ਫਿਰ ਨਾਮ ਜਪਿਆ ਜਾਂਦਾ ਹੈ। ਕਰਮਾਂ ਦੇ ਰਾਹੀਂ ਹੀ ਨਾਮ ਪ੍ਰਾਪਤ ਹੁੰਦਾ ਹੈ। ਰਹਾਉ। ਸਦ ਦੀਪਕ ਵਰਤੈ ਤਹ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਮਹਾਰਾਜ ਜੀ ਕਹਿੰਦੇ, ਨਾਮ ਰੂਪੀ ਦੀਵੇ ਦੀ ਰੋਸ਼ਨੀ ਤਿੰਨਾਂ ਲੋਕਾਂ ਅੰਦਰ ਵਿਆਪਕ ਹੋ ਰਹੀ ਆ। ਨਾਮ ਰੂਪੀ ਦੀਵੇ ਦੀ ਰੋਸ਼ਨੀ ਤਿੰਨਾਂ ਲੋਕਾਂ ਅੰਦਰ ਵਿਆਪਕ ਹੋ ਰਹੀ ਹੈ। ਜਿਹੜਾ ਨਾਮ ਨੂੰ ਚੱਖਦਾ ਹੈ, ਮਹਾਰਾਜ ਜੀ ਕਹਿੰਦੇ ਉਹ ਪਵਿੱਤਰ ਹੋ ਜਾਂਦਾ। ਭਾਵ ਕਿ ਜਿਹੜਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਉਹਦੀ ਰਸਨਾ, ਉਹਦਾ ਤਨ ਮਨ ਧਨ ਸਭ ਪਵਿੱਤਰ ਹੋ ਜਾਂਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ, ਸਾਚੀ ਭਗਤ ਸਦਾ ਸੁਖ ਹੋਏ। ਮਹਾਰਾਜ ਜੀ ਕਹਿੰਦੇ, ਨਾਮ ਹੰਕਾਰ ਦੀ ਗੰਦਗੀ ਨੂੰ ਧੋ ਸੁੱਟਦਾ। ਹੰਕਾਰ ਦੀ ਗੰਦਗੀ ਹੈ ਨਾ ਜਿਹੜੀ, ਉਹ ਨਾਮ ਉਹਨੂੰ ਧੋ ਸੁੱਟਦਾ। ਧੋਊਗਾ ਤਾਂ ਜੇ ਨਾਮ ਜਪਾਂਗੇ। ਹੁਣ ਕੱਪੜਾ ਮੈਲਾ, ਮਾਈਆਂ ਬੀਬੀਆਂ ਸਾਡੀਆਂ ਕੱਪੜੇ ਧੋਂਦੀਆਂ ਨੇ, ਮੈਲੇ ਕੱਪੜੇ ਨੂੰ ਜਦੋਂ ਧੋਵਾਂਗੇ, ਉਹਨੂੰ ਸਾਬਣ ਲੱਗੇਗੀ, ਪਾਣੀ ਨਾਲ ਇਸਤੇਮਾਲ ਹੋਏਗਾ। ਤੇ ਗੁਰਮੁਖ ਪਿਆਰਿਓ, ਭਾਵੇਂ ਸਾਬਣ ਹੈ, ਭਾਵੇਂ ਸਰਫ ਹੈ, ਜਾਂ ਕੱਪੜੇ ਨੂੰ ਲੱਗੂਗੀ ਨਾ, ਉਹਦੀ ਸਾਰੀ ਗੰਦਗੀ ਮੈਲ ਕੱਢ ਦਊਗਾ। ਆਖੋ ਸਤਨਾਮ। ਇਸੇ ਤਰ੍ਹਾਂ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ ਨਾ, ਤਾਂ ਗੁਰਮੁਖ ਪਿਆਰੇ, ਜਿਹੜੀ ਹਉਮੈ ਹੰਕਾਰ ਹੈ, ਉਹ ਸਭ ਕੁਝ ਸੜ ਜਾਂਦੀ ਹੈ। ਨਾਮ ਜਪਣ ਦੇ ਨਾਲ ਭਾਈ ਪਵਿੱਤਰ ਹੋ ਜਾਂਦਾ ਹੈ ਬੰਦਾ। ਨਾਮ ਜਪਣ ਦੇ ਨਾਲ ਹੰਕਾਰ ਦੀ ਗੰਦਗੀ ਜਿਹੜੀ ਉਹ ਦੂਰ ਹੋ ਜਾਂਦੀ ਹੈ, ਨਿਰਮਲ ਹੋ ਜਾਂਦਾ ਹੈ। ਜਿਹੜੇ ਨਾਮ ਜਪਣ ਵਾਲੇ ਨੇ, ਫਿਰ ਉਹ ਨਹੀਂ ਕਿਸੇ ਨਾਲ ਈਰਖਾ ਕਰਦੇ, ਉਹ ਨਹੀਂ ਕਿਸੇ ਨਾਲ ਦਵੈਸ ਕਰਦੇ, ਉਹ ਨਹੀਂ ਕਿਸੇ ਦੀਆਂ ਗੱਲਾਂ ਕਰਦੇ। ਜਿਹੜੇ ਦੁਨਿਆਵੀ ਲੋਕ ਨਾ, ਚਾਰ ਕੁ ਉੱਥੇ ਖੜ੍ਹ ਗਏ, ਚਾਰ ਕੁ ਉੱਥੇ ਖੜ੍ਹ ਗਏ, ਤਾਂ ਗੁਰਮੁਖ ਪਿਆਰਿਓ, ਗੱਲਾਂ ਵੀ ਉਹਨਾਂ ਦੀਆਂ ਕਰਨਗੇ ਜਿਹੜੇ ਦਿਨ ਰਾਤ ਭਗਤੀ ਕਰਨ ਵਾਲੇ ਨੇ, ਜਿਹੜੇ ਨਾਮ ਜਪਣ ਵਾਲੇ ਨੇ, ਜਿਹੜੇ ਲੋਕ ਭਲਾਈ ਦੇ ਕਾਰਜ ਕਰਨ ਵਾਲੇ ਨੇ, ਜਿਹੜੇ ਗੁਰਮੁਖ ਪਿਆਰਿਓ ਰੱਬ ਦੀ ਬੰਦਗੀ ਕਰਦੇ ਨੇ, ਜਿਹੜੇ ਰੱਬ ਦੇ ਕੋਲ, ਪਰਮੇਸ਼ਰ ਦੇ ਕੋਲ ਰਹਿੰਦੇ ਨੇ, ਨਿੰਦਿਆ ਵੀ ਲੋਕ ਉਹਨਾਂ ਦੀ ਕਰਦੇ ਨੇ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਨਿੰਦਕ ਕਾ ਮੂੰਹ ਕਾਲਾ ਹੋਆ। ਜਿਹੜੇ ਨਿੰਦਿਆ ਕਰਦੇ ਨੇ, ਕਿਸੇ ਦੀ ਵੀ ਨਿੰਦਿਆ, ਮਹਾਰਾਜ ਜੀ ਕਹਿੰਦੇ, ਨਿੰਦਿਆ ਭਲੀ ਕਿਸੇ ਕੀ ਨਾਹੀ। ਮਨਮੁਖ ਮੁਗਧ ਕਰੰਨ, ਮੂੰਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਚੰਨ। ਇਹ ਗੁਰਬਾਣੀ ਦਾ ਸ਼ਬਦ ਆ। ਮਹਾਰਾਜ ਜੀ ਕਹਿੰਦੇ, ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਮਾੜੀ ਹੈ। ਨਿੰਦਿਆ ਭਲੀ ਕਿਸੇ ਕੀ ਨਹੀਂ। ਮਨਮੁਖ ਮੂਰਖ, ਜਿਹੜੇ ਮਨਮੁਖ ਨੇ, ਮੂਰਖ ਨੇ, ਉਹ ਨਿੰਦਿਆ ਕਰਦੇ ਨੇ। ਮਹਾਰਾਜ ਜੀ ਕਹਿੰਦੇ, ਨਰਕੇ ਘੋਰ ਪਚੰਨ, ਕਹਿੰਦੇ ਉਹਨਾਂ ਨੂੰ ਨਰਕਾਂ ਦੇ ਵਿੱਚ ਜਗ੍ਹਾ ਮਿਲਣੀ ਨਹੀਂ। ਆਖੋ ਸਤਨਾਮ। ਨਰਕਾਂ ਦੇ ਵਿੱਚ ਸੁੱਟਿਆ ਜਾਣਾ, ਉੱਥੇ ਸਜ਼ਾਵਾਂ ਮਿਲਦੀਆਂ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਨਿੰਦਿਆ ਭਲੀ ਕਿਸੇ ਕੀ ਨਹੀਂ, ਕਿਸੇ ਦੀ ਵੀ ਨਿੰਦਿਆ ਨਾ ਕਰਨੀ, ਨਾ ਕਰਨੀ ਚਾਹੀਦੀ। ਆਪਣਾ ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ। ਜੇ ਨਹੀਂ ਕਰੀ ਜਾਂਦਾ ਤਾਂ ਇੱਕ ਚੁੱਪ ਸੌ ਸੁੱਖ। ਆਖੋ ਸਤਨਾਮ। ਉਹ ਬੰਦਗੀ ਦੇ ਵਿੱਚ ਰਹੋ, ਭਗਤੀ ਦੇ ਵਿੱਚ ਰਹੋ। ਆਪਣਾ ਜੀਵਨ ਮਿਲਿਆ ਨਾ ਮਨੁੱਖਾ, ਇਹ ਜੀਵਨ ਵਾਰ-ਵਾਰ ਨਹੀਂ ਮਿਲਣਾ, ਇਹ ਮਨੁੱਖਾ ਜੀਵਨ ਵਾਰ-ਵਾਰ ਨਹੀਂ ਮਿਲਣਾ। ਗੁਰਮੁਖ ਪਿਆਰਿਓ, ਇਹ ਜਨਮ ਇੱਕ ਵਾਰੀ ਮਿਲਣਾ। ਮਹਾਰਾਜ ਜੀ ਕਹਿੰਦੇ, ਇਸ ਪੌੜੀ ਤੇ ਜੋ ਨਰ ਚੁੱਕੈ ਸੋ ਆਏ ਜਾਏ ਦੁੱਖ ਪਾਇਂਦਾ। ਜਿਹੜਾ ਮਨੁੱਖਾ ਜਨਮ ਧਾਰਨ ਕਰਕੇ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਗੁਰਮੁਖ ਪਿਆਰਿਓ, ਉਹਨੂੰ ਮਹਾਰਾਜ ਜੀ ਕਹਿੰਦੇ ਜੂਨੀਆਂ ਦੇ ਵਿੱਚ ਪੈਣਾ ਪੈਣਾ, ਤੇ ਫਿਰ ਨਾਲੇ ਰੋਏਗਾ ਤੇ ਨਾਲੇ ਪਛਤਾਏਗਾ। ਫਿਰ ਲੰਘਿਆ ਵੇਲਾ, ਲੰਘਿਆ ਵਕਤ ਮੁੜ ਕੇ ਹੱਥ ਨਹੀਂ ਆਉਂਦਾ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਦੀਪ ਸ਼ਬਦ ਦੀਪਕ ਵਰਤੈ ਤਹਿ ਲੋਏ। ਕਹਿੰਦੇ ਨਾਮ ਰੂਪੀ ਦੀਵੇ ਦੀ ਰੋਸ਼ਨੀ ਤਿੰਨਾਂ ਲੋਕਾਂ ਅੰਦਰ ਵਿਆਪਕ ਹੋ ਰਹੀ ਆ। ਜਿਹੜੇ ਨਾਮ ਨੂੰ ਚੱਖਦਾ ਹੈ, ਨਾਮ ਨੂੰ ਜਪਦਾ, ਉਹ ਪਵਿੱਤਰ ਹੋ ਜਾਂਦਾ ਹੈ। ਔਰ ਪਵਿੱਤਰ ਨਾਮ ਹੰਕਾਰ ਦੀ ਗੰਦਗੀ ਨੂੰ ਧੋ ਸੁੱਟਦਾ ਹੈ। ਸਾਚੀ ਭਗਤ ਸਦਾ ਸੁਖ ਹੋਏ। ਜਦੋਂ ਵਾਹਿਗੁਰੂ ਪਰਮੇਸ਼ਰ ਦੀ ਭਗਤ ਕਰਾਂਗੇ ਨਾ, ਉਹਦਾ ਸਿਮਰਨ ਕਰਾਂਗੇ, ਮਹਾਰਾਜ ਜੀ ਕਹਿੰਦੇ ਸੱਚੇ ਪ੍ਰੇਮ ਰਾਹੀਂ ਬੰਦਾ ਸਦੀਵ ਹੀ ਸਦਾ ਆਰਾਮ ਪਾਉਂਦਾ, ਸਦਾ ਸੁਖ ਪਾਉਂਦਾ ਹੈ।
ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਤਿਸ ਸਦਾ ਹਰਖ ਨਾਹੀ ਕਦੇ ਸੋਗ।
ਮਹਾਰਾਜ ਜੀ ਕਹਿੰਦੇ ਕੇਵਲ ਉਹੀ ਰੱਬ ਦਾ ਬੰਦਾ ਅਤੇ ਗੋਲਾ ਹੈ ਜੋ ਪ੍ਰਭੂ ਅੰਮ੍ਰਿਤ ਨੂੰ ਮਾਣਦਾ ਹੈ, ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਆਨੰਦ ਲੈਂਦਾ ਹੈ। ਉਹ ਹਮੇਸ਼ਾ ਖੁਸ਼ੀ ਦੇ ਵਿੱਚ ਵਿਚਰਦਾ ਹੈ ਅਤੇ ਕਦਾ ਚਿੱਤ ਵੀ ਰੰਜ ਗਮ ਵਿੱਚ ਨਹੀਂ ਹੁੰਦਾ, ਉਹ ਸਦਾ ਹੀ ਖੁਸ਼ੀ ਦੇ ਵਿੱਚ ਰਹਿੰਦਾ।
ਆਪ ਮੁਕਤ ਅਵਰਾ ਮੁਕਤ ਕਰਾਵੈ, ਹਰ ਨਾਮ ਜਪੈ ਹਰ ਤੇ ਸੁਖ ਪਾਵੈ।
ਮਹਾਰਾਜ ਜੀ ਕਹਿੰਦੇ ਉਹ ਖੁਦ ਬੰਦਾ ਬੰਦ ਖਲਾਸ ਹੈ, ਉਹ ਆਪ ਮੁਕਤ ਹੈ ਤੇ ਹੋਰਨਾਂ ਨੂੰ ਵੀ ਮੁਕਤ ਕਰਾਉਂਦਾ। ਜਿਹੜਾ ਹੁਣ ਆਪੇ ਮੁਕਤ ਨਹੀਂ ਹੈ, ਮੁਕਤ ਤਾਂ ਹੋਏਗਾ ਜਿਹੜਾ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰੇਗਾ, ਬੰਦਗੀ ਕਰੇਗਾ, ਨਾਮ ਸਿਮਰਨ ਕਰੇਗਾ, ਉਹ ਮੁਕਤ ਹੋ ਜਾਣਾ। ਜਿਹੜਾ ਮੁਕਤ ਹੈ, ਆਪ ਮੁਕਤ ਅਵਰਾ ਮੁਕਤ ਕਰਾਵੈ, ਉਹ ਦੂਸਰਿਆਂ ਨੂੰ ਵੀ ਸਮਰੱਥ ਹੁੰਦਾ ਮੁਕਤ ਕਰਾਉਣ ਤੇ। ਉਹ ਆਪ ਵੀ ਮੁਕਤ ਹੋ ਜਾਂਦਾ, ਆਪ ਵੀ ਤਰ ਜਾਂਦਾ ਤੇ ਦੂਸਰਿਆਂ ਨੂੰ ਵੀ ਤਾਰ ਲੈਂਦੇ ਨੇ। ਆਖੋ ਸਤਨਾਮ। ਉਹ ਰੱਬ ਦੇ ਨਾਮ ਦਾ ਉਚਾਰਨ ਕਰਦਾ, ਰੱਬ ਦੇ ਨਾਮ ਦਾ ਸਿਮਰਨ ਕਰਦਾ ਅਤੇ ਸੁਆਮੀ ਪਾਸੋਂ ਆਰਾਮ ਚੈਨ ਪ੍ਰਾਪਤ ਕਰ ਲੈਂਦਾ। ਫਿਰ ਉਹ ਸਦਾ ਹੀ ਸੁਖੀ ਵਸਦੇ ਨੇ, ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਨੇ। ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਫਿਰ ਸਮਾਪਤੀ ਕਰੀਏ ਭਾਈ।
ਬਿਨ ਸਤਿਗੁਰ ਸਭ ਮੋਈ ਬਿਲਲਾਏ, ਅਨਦਿਨ ਦਾਜਹਿ ਸਾਂਤ ਨ ਪਾਏ।
ਮਹਾਰਾਜ ਜੀ ਕਹਿੰਦੇ, ਸੱਚੇ ਗੁਰਾਂ ਦੇ ਬਾਝੋਂ ਸਾਰਾ ਸੰਸਾਰ ਬਿਲਕਦਾ ਮਰ ਜਾਂਦਾ ਹੈ। ਕਿਹਦੇ ਬਾਝੋਂ? ਸੱਚੇ ਗੁਰਾਂ ਦੇ ਬਾਝੋਂ। ਸੱਚਾ ਗੁਰੂ ਕੌਣ ਹੈ ਇਸ ਸਮੇਂ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਅੰਮ੍ਰਿਤ ਬਾਣੀ ਸਾਰੇ। ਕਹੈ ਸੇਵਕ ਪ੍ਰਤੱਖ ਗੁਰੂ ਨਿਸਤਾਰੇ। ਤਾਂ ਗੁਰਮੁਖ ਪਿਆਰਿਓ, ਗੁਰਬਾਣੀ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਹਨ। ਸੱਚੇ ਗੁਰਾਂ ਦੇ ਬਾਝੋਂ ਸੰਸਾਰ ਬਿਲਕਦਾ। ਜਿਹੜਾ ਗੁਰੂ ਦੇ ਨਾਲ ਜੁੜ ਗਿਆ, ਉਹ ਨਹੀਂ ਤੜਫਦਾ, ਉਹ ਨਹੀਂ ਦੁੱਖਾਂ ਦੇ ਵਿੱਚ ਆਉਂਦਾ, ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਜੇ ਦੁੱਖ ਆਉਂਦਾ ਵੀ ਹੈ ਨਾ, ਤਾਂ ਹਾਜ਼ਰੀ ਲਵਾ ਕੇ ਚਲੇ ਜਾਂਦਾ ਹੈ। ਆਖੋ ਸਤਨਾਮ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅਨਦਿਨ ਦਾਜਹਿ ਸਾਂਤ ਨਾ ਪਾਈ। ਮਹਾਰਾਜ ਜੀ ਕਹਿੰਦੇ, ਦਿਨ ਰਾਤ ਉਹ ਸੜਦਾ ਬਲਦਾ ਰਹਿੰਦਾ ਹੈ ਅਤੇ ਸੁੱਖ ਸ਼ਾਂਤੀ ਨੂੰ ਪ੍ਰਾਪਤ ਨਹੀਂ ਹੁੰਦਾ। ਦਿਨ ਰਾਤ ਤੜਫਦਾ ਰਹਿੰਦਾ ਹੈ, ਦਿਨ ਰਾਤ ਬਿਲਕਦਾ ਰਹਿੰਦਾ ਹੈ, ਸ਼ਾਂਤੀ ਨਹੀਂ ਆਉਂਦੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉਹਨਾਂ ਨੂੰ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ।
ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਮ ਰਤੇ ਨਾਨਕ ਨਾਮ ਸਾਂਤ ਸੁਖ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸਾਂਤ ਸੁਖ ਪਾਏ।
ਸੱਚੇ ਗੁਰਾਂ ਦੇ ਨਾਲ ਮਿਲਣ ਦੁਆਰਾ, ਸੱਚੇ ਗੁਰਾਂ ਦੇ ਨਾਲ ਮਿਲਣ ਦੁਆਰਾ ਸਾਰੀਆਂ ਇੱਛਾ ਮਿਟ ਜਾਂਦੀਆਂ ਨੇ। ਆਖੋ ਸਤਨਾਮ। ਨਾਨਕ ਮਹਾਰਾਜ ਜੀ ਕਹਿੰਦੇ, ਨਾਮ ਦੇ ਰਾਹੀਂ ਇਨਸਾਨ ਨੂੰ ਸ਼ਾਂਤੀ, ਸੁਖ ਸ਼ਾਂਤੀ ਅਤੇ ਖੁਸ਼ੀ ਦੀ ਦਾਤ ਮਿਲਦੀ ਹੈ। ਸੋ ਇਹ ਸੀ ਭਾਈ ਅੱਜ ਦਾ ਹੁਕਮਨਾਮਾ ਸਾਹਿਬ ਦੀ ਵਿਚਾਰ। ਇਹ ਆਪਾਂ ਨੇ ਇਕੱਲਾ ਸੁਣਨਾ ਹੀ ਨਹੀਂ ਹੈ, ਇਹਨੂੰ ਮੰਨਣਾ ਹੈ। ਜੋ ਗੁਰਬਾਣੀ, ਜੋ ਸਾਡਾ ਗੁਰੂ ਕਹਿੰਦਾ ਹੈ, ਉਹਨੂੰ ਮੰਨਾਂਗੇ, ਸਦਾ ਹੀ ਸੁਖ ਸ਼ਾਂਤੀ ਪ੍ਰਾਪਤ ਹੋਣੀ ਆ ਤੇ ਸਦਾ ਹੀ ਚੜ੍ਹਦੀ ਕਲਾ ਹੋਣੀ ਆ, ਸਦਾ ਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਮਿਹਰਾਂ ਹੋਣੀਆਂ ਨੇ। ਜੇ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਨੂੰ ਨਹੀਂ ਮੰਨਾਂਗੇ, ਮਹਾਰਾਜ ਜੀ ਕਹਿੰਦੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜਿਹੜੇ ਫਿਰ ਗੁਰੂ ਦੇ ਬਚਨ ਨੂੰ ਨਹੀਂ ਮੰਨਦੇ, ਉਹ ਗੁਰੂ ਤੋਂ ਵਿਛੜ ਜਾਂਦੇ ਨੇ। ਜਿਹੜੇ ਗੁਰੂ ਤੋਂ ਦੂਰ ਹੋ ਗਏ ਨੇ, ਉਹਨਾਂ ਨੂੰ ਫਿਰ ਗੁਰਮੁਖ ਪਿਆਰਿਓ ਦੁੱਖ ਸਹਾਰਨੇ ਪੈਂਦੇ ਨੇ, ਉਹਨਾਂ ਨੂੰ ਚੋਟਾਂ ਖਾਣੀਆਂ ਪੈਂਦੀਆਂ ਨੇ। ਵਹਿਮਾਂ ਭਰਮਾਂ ਦੇ ਵਿੱਚ ਐਸੇ ਫਸਦੇ ਨੇ ਤੇ ਮੁੜ ਕੇ ਨਿਕਲਦੇ ਨਹੀਂ। ਆਖੋ ਸਤਨਾਮ। ਆਓ ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਬੰਦਗੀ ਕਰਿਆ ਕਰੋ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰਿਆ ਕਰੋ ਭਾਈ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਫੇਸਬੁੱਕ, ਯੂਟਿਊਬ ਦੇ ਉੱਪਰ ਸੰਤ ਟੀਵੀ ਚੈਨਲ ਦੇ ਉੱਤੇ ਦੇਸਾਂ ਵਿਦੇਸਾਂ ਦੇ ਵਿੱਚ, ਇੰਡੀਆ ਦੇ ਵਿੱਚ ਗੁਰਬਾਣੀ ਕਥਾ ਵਿਚਾਰਾਂ ਸੁਣਦੇ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗੇ ਸਮੇਂ ਬਖਸ਼ਿਸ਼ ਕਰਦੇ ਹੋ। ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਆਓ ਕਰੋ ਰਸਨਾ ਨੂੰ ਪਵਿੱਤਰ ਸਾਰੇ, ਬੋਲੋ ਜਾਪ ਦੇ ਵਿੱਚ ਸਾਰੇ ਆਪੋ ਆਪਣੀ ਰਸਨਾ ਨੂੰ ਗੱਜ ਵੱਜ ਕੇ ਬੋਲਣਾ, ਪਵਿੱਤਰ ਕਰਨਾ ਹੈ ਭਾਈ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।